ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਦੇ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀਗਾ ਤੇ ਹੁਣ ਪੰਜਾਬ ਦੇ ਵਿੱਚ ਅਜਿਹੇ ਹਾਲਾਤ ਬਣ ਗਏ ਨੇ ਕਿ ਜ਼ਮੀਨੀ ਪੱਧਰ ਦੇ ਉੱਤੇ ਜਿਹੜਾ ਪਾਣੀ ਆ ਉਹ ਬਹੁਤ ਹੇਠਾਂ ਜਾਣਾ ਸ਼ੁਰੂ ਹੋ ਗਿਆ ਹੈ। ਕਾਰਨ ਸਭ ਤੋਂ ਵੱਡਾ ਇਹਦਾ ਇਹੀ ਮੰਨਿਆ ਜਾ ਰਿਹਾ ਹੈ ਕਿ ਜਦੋਂ ਤੱਕ ਕਿਸਾਨਾਂ ਨੂੰ ਫਸਲੀ ਚੱਕਰ ਦੇ ਵਿੱਚੋਂ ਨਹੀਂ ਕੱਢਿਆ ਜਾਂਦਾ, ਉਦੋਂ ਤੱਕ ਕਿਸੇ ਵੀ ਸਮੱਸਿਆ ਦਾ ਹੱਲ ਨਹੀਂ ਨਿਕਲੇਗਾ। ਤੇ ਇੱਕ ਰਿਪੋਰਟ ਜਿਹੜੀ ਤੁਹਾਨੂੰ ਹੈਰਾਨ ਕਰ ਦੇਵੇਗੀ, ਜੇਕਰ ਇਸ ਰਿਪੋਰਟ ਬਾਰੇ ਜਾਣਨ ਤੋਂ ਬਾਅਦ ਵੀ ਆਪਾਂ ਚਿੰਤਾ ਨਾ ਕੀਤੀ, ਪੰਜਾਬ ਬਾਰੇ ਨਾ ਸੋਚਿਆ, ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਪਾਣੀ ਦੀ ਕਮੀ ਹੋ ਜਾਏਗੀ ਤੇ ਪਾਣੀ ਲੱਭਣਾ ਮੁਸ਼ਕਲ ਹੋ ਜਾਵੇਗਾ। ਜੇਕਰ ਆਪਾਂ ਥੋੜ੍ਹੇ ਜਿਹੇ ਸਾਲਾਂ ਦਾ ਕੰਪੈਰੀਜ਼ਨ ਕਰੀਏ ਕਿ ਦੋ ਹਜ਼ਾਰ ਤੇਈ ਤੱਕ ਆਉਂਦੇ ਆਉਂਦੇ ਕਿੰਨਾ ਕੁ ਪਾਣੀ ਦਾ ਪੱਧਰ ਹੇਠਾਂ ਚਲਾ ਗਿਆ, ਤਾਂ ਤੁਹਾਨੂੰ ਕਾਫੀ ਹੈਰਾਨੀ ਹੋਵੇਗੀ। ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਪਟਿਆਲਾ ਦੀ। ਪਟਿਆਲਾ ਦੇ ਵਿੱਚ ਜੂਨ ਦੋ ਹਜ਼ਾਰ ਤੇਰਾਂ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਸੀਗਾ ਉਹ ਸੀਗਾ ਜੀ ਸੈਂਤੀ ਪੁਆਇੰਟ ਪਚਾਨਵੇਂ ਮੀਟਰ ਤੇ ਇਸ ਵੇਲੇ ਜਿਹੜਾ ਹੈ ਉਹ ਤਰਤਾਲੀ ਮੀਟਰ ਤੋਂ ਹੇਠਾਂ ਜਾ ਚੁੱਕਿਆ, ਯਾਨੀ ਕਿ ਕਾਫੀ ਫਰਕ ਪੈ ਚੁੱਕਿਆ ਹੈ। ਤੇ ਦੂਜੇ ਨੰਬਰ ਦੇ ਉੱਤੇ ਗੱਲ ਕੀਤੀ ਜਾਵੇ ਤਾਂ ਪਠਾਨਕੋਟ ਦੇ ਵਿੱਚ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਸੀਗਾ ਜੋ ਉਹ ਸੀਗਾ ਪੰਦਰਾਂ ਪੁਆਇੰਟ ਛੱਬੀ ਮੀਟਰ ਤੇ ਉਹ ਵੀ ਹੁਣ ਅਠਾਈ ਪੁਆਇੰਟ ਅੱਠ ਮੀਟਰ ਰਿਕਾਰਡ ਕੀਤਾ ਗਿਆ, ਯਾਨੀ ਕਿ ਅੱਧੋ ਅੱਧ ਦਾ ਫਰਕ ਉੱਥੇ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਕਈ ਜਿਹੜੇ ਸੂਬੇ ਨੇ ਰਿਪੀਟ ਹਾਲਾਂਕਿ ਕਈ ਜ਼ਿਲ੍ਹਿਆਂ ਦੇ ਵਿੱਚ ਹਾਲਾਤ ਥੋੜ੍ਹੇ ਜਿਹੇ ਰਾਹਤ ਭਰੇ ਨੇ, ਪਰ ਫਿਰ ਵੀ ਚਿੰਤਾ ਦਾ ਵਿਸ਼ਾ ਜ਼ਰੂਰ ਹੈ, ਜਿਹਦੇ ਵਿੱਚ ਖਾਸ ਤੌਰ ਦੇ ਉੱਤੇ ਗੁਰਦਾਸਪੁਰ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਸੀਗਾ ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਅਠਾਰਾਂ ਪੁਆਇੰਟ ਛਿਆਨਵੇਂ ਮੀਟਰ ਸੀਗਾ ਤੇ ਹੁਣ ਜਿਹੜਾ ਹੈ ਉਹ ਸਤਾਰਾਂ ਪੁਆਇੰਟ ਬਵੰਜਾ ਹੈ, ਥੋੜ੍ਹਾ ਜਿਹਾ ਉੱਪਰ ਪਾਣੀ ਆ ਗਿਆ ਹੈ ਕਿਉਂਕਿ ਉੱਧਰ ਬਰਸਾਤਾਂ ਜ਼ਿਆਦਾ ਹੁੰਦੀਆਂ ਨੇ। ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਚੌਂਤੀ ਪੁਆਇੰਟ ਸੱਤਰ ਸੀਗਾ ਉਹ ਹੁਣ ਤੇਤੀ ਹੈ, ਯਾਨੀ ਉੱਥੇ ਵੀ ਥੋੜ੍ਹਾ ਜਿਹਾ ਫਰਕ ਪੈ ਗਿਆ, ਲੋਕ ਥੋੜ੍ਹੇ ਜਿਹੇ ਜਾਗਰੂਕ ਹੋਏ ਨੇ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਪੱਚੀ ਪੁਆਇੰਟ ਇਕਹੱਤਰ ਮੀਟਰ ਪਾਣੀ ਸੀਗਾ ਜਿਹੜਾ ਜ਼ਮੀਨੀ ਪਾਣੀ ਹੈ, ਪੀਣ ਯੋਗ ਪਾਣੀ ਹੈ, ਉਹ ਹੁਣ ਚੌਵੀ ਪੁਆਇੰਟ ਸੱਤਰ ਦੇ ਉੱਤੇ ਆ ਗਿਆ, ਯਾਨੀ ਕਿ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਹੈ। ਤੇ ਮੋਹਾਲੀ ਦੇ ਵਿੱਚ ਜਿਹੜਾ ਪਾਣੀ ਸੀਗਾ ਦੋ ਹਜ਼ਾਰ ਤੇਰਾਂ ਦੇ ਵਿੱਚ ਉਹ ਉਣੰਜਾ ਮੀਟਰ ਤੋਂ ਵੱਧ ਹੇਠਾਂ ਸੀਗਾ ਤੇ ਹੁਣ ਉਹ ਪਾਣੀ ਤਰਤਾਲੀ ਕੁ ਮੀਟਰ ਦੇ ਉੱਤੇ ਆ ਚੁੱਕਿਆ। ਸੋ ਰਾਹਤ ਭਰੀ ਖਬਰ ਹੈ ਚਾਰ ਜ਼ਿਲ੍ਹਿਆਂ ਵਾਸਤੇ। ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਪਾਣੀ ਦਾ ਪੱਧਰ ਲਗਾਤਾਰ ਦੋ ਤੋਂ ਲੈ ਕੇ ਚਾਰ ਪੰਜ ਮੀਟਰ ਤੱਕ ਹਰ ਸਾਲ ਥੱਲੇ ਜਾ ਰਿਹਾ ਹੈ। ਹਾਲਾਂਕਿ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਕਿਸਾਨਾਂ ਵਾਸਤੇ ਕਈ ਉਪਰਾਲੇ ਕਰ ਰਹੇ ਹਾਂ, ਕਿਸਾਨਾਂ ਨੂੰ ਵੱਖ-ਵੱਖ ਫਸਲਾਂ ਦੇ ਉੱਤੇ ਐਮ ਐਸ ਪੀ ਦੀ ਗੱਲ ਵੀ ਚੱਲ ਰਹੀ ਹੈ, ਪਰ ਕਿਸਾਨ ਕਣਕ ਝੋਨੇ ਦੇ ਚੱਕਰ ਦੇ ਵਿੱਚੋਂ ਨਹੀਂ ਨਿਕਲ ਰਹੇ। ਕਾਰਨ ਇਹ ਹੈ ਕਿ ਮੁੱਖ ਰੂਪ ਦੇ ਵਿੱਚ ਦੋ ਫਸਲਾਂ ਨੇ, ਕਣਕ ਤੇ ਝੋਨਾ, ਜਿਨ੍ਹਾਂ ਦੇ ਉੱਤੇ ਐਮ ਐਸ ਪੀ ਮਿਲਦੀ ਹੈ, ਜਿਨ੍ਹਾਂ ਦੀ ਸਿੱਧੀ ਖਰੀਦ ਹੋ ਜਾਂਦੀ ਹੈ, ਕਿਸਾਨਾਂ ਨੂੰ ਕਿਸੇ ਚੱਕਰ ਦੇ ਵਿੱਚ ਨਹੀਂ ਪੈਣਾ ਪੈਂਦਾ। ਪਰ ਝੋਨੇ ਦੇ ਨਾਲ ਨਾਲ ਹੋਰ ਵੀ ਕਈ ਹਾਲਾਤ ਨੇ, ਜਿਸ ਤਰ੍ਹਾਂ ਦੇ ਨਾਲ ਅਸੀਂ ਪਾਣੀ ਦੀ ਬਰਬਾਦੀ ਕਰਦੇ ਹਾਂ, ਟੂਟੀ ਖੁੱਲੀ ਰਹਿ ਜਾਂਦੀ ਹੈ, ਕਈ ਵਾਰ ਪਾਣੀ ਇੰਨਾ ਕੁ ਅਸੀਂ ਛਿੜਕ ਦਿੰਦੇ ਹਾਂ ਜਿਹਦੀ ਜ਼ਰੂਰਤ ਨਹੀਂ ਹੁੰਦੀ, ਪਾਣੀ ਡੋਲ੍ਹੀ ਜਾਂਦੇ ਹਾਂ। ਤੇ ਇਸ ਤੋਂ ਇਲਾਵਾ ਜਿਹੜੇ ਸਰਵਿਸ ਸਟੇਸ਼ਨ ਨੇ ਵੱਖ-ਵੱਖ ਥਾਵਾਂ ਦੇ ਉੱਤੇ, ਤੁਹਾਨੂੰ ਇੱਕ ਸ਼ਹਿਰ ਦੇ ਵਿੱਚ ਕਈ-ਕਈ ਸਰਵਿਸ ਸਟੇਸ਼ਨ ਮਿਲ ਜਾਣਗੇ ਜਿਹੜੇ ਗੱਡੀਆਂ, ਮੋਟਰਸਾਈਕਲਾਂ, ਵਹੀਕਲਾਂ ਦੀ ਧੁਆਈ ਕਰਦੇ ਨੇ, ਉਹ ਵੀ ਪਾਣੀ ਬਹੁਤ ਜ਼ਿਆਦਾ ਵੇਸਟ ਚਲਿਆ ਜਾਂਦਾ ਹੈ। ਇਸ ਕਰਕੇ ਕੁੱਲ ਮਿਲਾ ਕੇ ਪਾਣੀ ਨੂੰ ਬਚਾਉਣ ਵਾਸਤੇ ਹੰਭਲੇ ਮਾਰਨੇ ਚਾਹੀਦੇ ਨੇ ਤੇ ਜਿਹੜੇ ਖੇਤੀ ਮਾਹਰ ਨੇ ਉਹ ਇਹੀ ਗੱਲ ਕਹਿੰਦੇ ਨੇ ਕਿ ਜਦੋਂ ਤੱਕ ਝੋਨੇ ਦੀ ਫਸਲ ਨੂੰ ਨਹੀਂ ਬਾਹਰ ਕੱਢਦੇ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ, ਉਦੋਂ ਤੱਕ ਪਾਣੀ ਦਾ ਪੱਧਰ ਉੱਪਰ ਨਹੀਂ ਆ ਸਕਦਾ, ਕਿਉਂਕਿ ਝੋਨੇ ਦੀ ਫਸਲ ਵਾਸਤੇ ਪਾਣੀ ਸ਼ੁਰੂ ਤੋਂ ਹੀ ਚਾਹੀਦਾ ਹੁੰਦਾ। ਜਦੋਂ ਕੱਦੂ ਕਰਨਾ ਉਦੋਂ ਵੀ ਪਾਣੀ ਖੜਾ ਰੱਖਣਾ, ਜਦੋਂ ਝੋਨਾ ਲੱਗ ਗਿਆ ਉਦੋਂ ਵੀ ਪਾਣੀ ਖੜਾ ਰੱਖਣਾ ਹੈ। ਤਾਂ ਜਿਹੜੀਆਂ ਮੋਟਰਾਂ ਸਮਰਸੀਬਲ ਨੇ ਉਹ ਧੜਾ ਧੜ ਪਾਣੀ ਬਾਹਰ ਕੱਢਦੇ ਹੋਏ ਨਜ਼ਰ ਆਉਂਦੇ ਨੇ। ਤਾਂ ਕੁੱਲ ਮਿਲਾ ਕੇ ਜਿਹੜੀ ਇਹ ਰਿਪੋਰਟ ਹੈ, ਨੌ ਜ਼ਿਲ੍ਹਿਆਂ ਦੇ ਵਿੱਚ ਗੰਭੀਰ ਪਾਣੀ ਦਾ ਸੰਕਟ ਪੈਦਾ ਹੋ ਸਕਦਾ ਹੈ। ਗੰਭੀਰ ਰੂਪ ਦੇ ਵਿੱਚ ਜ਼ਮੀਨ ਹੇਠਲੇ ਪਾਣੀ 'ਚ ਗਿਰਾਵਟ ਦਰਜ ਕੀਤੀ ਗਈ ਹੈ, ਜਦਕਿ ਅੱਠ ਦੇ ਵਿੱਚ ਹਾਲਾਤ ਨੇ ਉਹ ਚਿੰਤਾਜਨਕ ਬਣੇ ਹੋਏ ਨੇ। ਚਾਰ ਦੇ ਵਿੱਚ ਥੋੜੀ ਜਿਹੀ ਰਾਹਤ ਜ਼ਿਲ੍ਹਿਆਂ ਦੇ ਵਿੱਚ ਜ਼ਰੂਰ ਹੈਗੀ ਹੈ, ਪਰ ਫਿਰ ਵੀ ਸਾਨੂੰ ਸੰਭਲਣ ਦੀ ਲੋੜ ਹੈ। ਤੇ ਇਸ ਤੋਂ ਪਹਿਲਾਂ ਵੀ ਇੱਕ ਰਿਪੋਰਟ ਆਈ ਸੀਗੀ ਦੋ ਹਜ਼ਾਰ ਤੇਈ ਦੇ ਵਿੱਚ, ਉਸ ਰਿਪੋਰਟ ਦੇ ਵਿੱਚ ਕਿਹਾ ਗਿਆ ਸੀਗਾ ਕਿ ਅਠੱਤਰ ਫੀਸਦੀ ਜਿਹੜੇ ਨੇ ਪੰਜਾਬ ਦੇ ਵਿੱਚ ਹਿੱਸੇ ਉਹ ਡਾਰਕ ਜ਼ੋਨ ਬਣ ਚੁੱਕੇ ਨੇ, ਜਿੱਥੇ ਪਾਣੀ ਦੀ ਕਮੀ ਆ ਸਕਦੀ ਹੈ। ਪਾਣੀ ਜ਼ਮੀਨ ਦਾ ਹੇਠਲਾ ਜਿਹੜਾ ਉਹ ਕਾਫੀ ਡੂੰਘਾ ਜਾ ਚੁੱਕਿਆ ਹੈ। ਤੇ ਇਸ ਕਰਕੇ ਉਹਨਾਂ ਨੇ ਵੀ ਇਹੀ ਕਿਹਾ ਸੀਗਾ ਕਿ ਜਿਹੜਾ ਆਉਣ ਵਾਲੇ ਦਸ਼ਕ ਨੇ ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ ਇਲਾਕਿਆਂ ਦਾ ਪਾਣੀ ਖਤਮ ਹੋ ਜਾਵੇਗਾ। ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਹੋਣਗੀਆਂ, ਲੋਕ ਪਾਣੀ ਲਈ ਲੜਦੇ ਦੇਖੇ ਹੋਣਗੇ, ਖਾਸ ਕਰ ਦਿੱਲੀ ਦੇ ਵਿੱਚ। ਤੇ ਇਸ ਤੋਂ ਇਲਾਵਾ ਲੋਕ ਪਾਣੀ ਇਕੱਠਾ ਕਰਦੇ ਨਜ਼ਰ ਆਉਣਗੇ ਕੌਲੀਆਂ ਦੇ ਨਾਲ ਤੁਹਾਨੂੰ ਕਈ ਵੀਡੀਓਜ਼ ਦੇ ਵਿੱਚ। ਪਰ ਅਸੀਂ ਨਹੀਂ ਸੰਭਲ ਰਹੇ, ਜ਼ਰੂਰਤ ਹੈ ਸਭ ਨੂੰ ਰਲ ਮਿਲ ਕੇ ਹੰਭਲਾ ਮਾਰਨ ਦੀ, ਤਾਂ ਜੋ ਇਸ ਪਾਣੀ ਦੇ ਸੰਕਟ ਦੇ ਵਿੱਚੋਂ ਨਿਕਲਿਆ ਜਾ ਸਕੇ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਇਹ ਕਹਿ ਕੇ ਨਾ ਕੋਸਣ ਕਿ ਸਾਡੀ ਪਿਛਲੀ ਪੀੜ੍ਹੀ ਨੇ ਪਾਣੀ ਦੀ ਸੰਭਾਲ ਨਹੀਂ ਕੀਤੀ ਤੇ ਹੁਣ ਅਸੀਂ ਪਾਣੀ ਗਵਾ ਚੁੱਕੇ ਹਾਂ, ਕਈ ਇਲਾਕੇ ਡਾਰਕ ਜ਼ੋਨ ਦੇ ਵਿੱਚ ਆ ਚੁੱਕੇ ਨੇ। ਇਸ ਕਰਕੇ ਕੁੱਲ ਮਿਲਾ ਕੇ ਸਭ ਨੂੰ ਸਾਂਝੇ ਤੌਰ ਦੇ ਉੱਤੇ ਹੰਭਲਾ ਮਾਰਨ ਦੀ ਲੋੜ ਹੈ।